ਮੇਰੀ ਭੈਣ ਬਿਮਲਾ, ਬਿਮਲਾ ਭੈਣ 6 ਸਾਲਾਂ ਬਾਅਦ ਕਮਰੇ ਚੋਂ ਬਾਹਰ ਆਈ ਸੀ।
ਭੈਣ ਦੇ ਸਿਰ 'ਚ ਜਟਾਵਾਂ ਦਾ ਗੁੱਛਾ ਦੇਖੋ ਕਿੱਡਾ ਵੱਡਾ।
ਕਹਿੰਦੀ ਮਾਂ ਫਿਰ।
ਕੋਈ ਨਾ, ਸੌਰੀ, ਗਲਤੀ ਹੋ ਗਈ, ਗਲਤੀ ਕੱਢੀ ਭੈਣ। ਆਹ ਦੇਖੋ।
ਚਲੋ।
ਆਹ
ਆਹਾ ਆਹਾ ਨਾ ਆਹਾ ਨਾ ਦੇਖਿਆ ਨਹੀਂ।
ਆਹ ਲੈ।
ਇੰਨੀ ਅਗਰੈਸਿਵ ਸੀ, ਇੰਨੇ ਗੁੱਸੇ ਸੀ, ਦਿਨ ਰਾਤ ਕੱਲੀ ਹੋਈ ਬੋਲੀ ਜਾਂਦੀ, ਨਹਾਉਣ ਦੀ, ਧੋਣ ਦੀ, ਟਾਇਲਟ ਵਾਸ਼ਰੂਮ ਦੀ ਕੋਈ ਸੋਝੀ ਨਹੀਂ। ਤੇ ਪਰ ਮੇਰੀ ਭੈਣ ਜਮਾਂ ਸਾਡੇ ਨਾਲ ਪੂਰੇ ਵਧੀਆ ਤਰੀਕੇ ਨਾਲ ਸੇਵਾ ਕਰਾਉਣ ਲੱਗ ਗਏ, ਬਿਲਕੁਲ ਤੰਦਰੁਸਤ ਹੋ ਗਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀ ਭੈਣ ਬਿਮਲਾ, ਬਿਮਲਾ ਭੈਣ 6 ਸਾਲਾਂ ਬਾਅਦ ਕਮਰੇ ਚੋਂ ਬਾਹਰ ਆਈ ਸੀ। ਤਸਵੀਰਾਂ ਦੇਖੋ, 6 ਸਾਲਾਂ ਦਾ ਭੈਣ ਦੇ ਸਿਰ ਦੇ ਉੱਤੇ ਐਡਾ ਵੱਡਾ ਛੱਜਾ। Thank you ਭੈਣੇ, ਤੂੰ ਵੀ ਖਾ ਲਾ। ਤੇ ਟਿੰਕੂ ਆਪਣੀ ਮੰਮੀ ਨੂੰ ਰੋਟੀ ਦੇਣ ਜਾਂਦਾ, ਦਰਵਾਜ਼ਾ ਖੋਲ ਕੇ ਗੇਟ ਦੇ ਕੋਲੇ ਪਲੇਟ ਰੱਖ ਕੇ, ਥਾਲੀ ਰੱਖ ਕੇ ਭੱਜਿਆ ਆਉਂਦਾ। ਇੰਨੀ ਅਗਰੈਸਿਵ ਸੀ, ਇੰਨੇ ਗੁੱਸੇ ਸੀ, ਦਿਨ ਰਾਤ ਕੱਲੀ ਹੋਈ ਬੋਲੀ ਜਾਂਦੀ, ਨਹਾਉਣ ਦੀ, ਧੋਣ ਦੀ, ਟਾਇਲਟ ਵਾਸ਼ਰੂਮ ਦੀ ਕੋਈ ਸੋਝੀ ਨਹੀਂ। ਪਰ ਅੱਜ ਮੇਰੀ ਭੈਣ ਆਪਣਾ ਘਰ ਵੀ ਸਾਂਭਦੀ ਆ, ਆਪਣੀ ਧੀ ਦੇ ਨਾਲ ਧੀ ਦੀ ਜ਼ਿੰਦਗੀ ਦੇ ਵਿੱਚ ਇੱਕ ਸੁਚੱਜੀ ਮਾਂ ਵਾਂਗ ਰੋਲ ਅਦਾ ਕਰ ਰਹੀ ਆ, ਕਿਉਂਕਿ ਉਸ ਟਾਈਮ ਤਾਂ ਭੈਣ ਨੂੰ ਸੋਝੀ ਨਹੀਂ ਸੀ। ਧੀ ਦਾ ਵਿਆਹ ਵੀ ਇੱਦਾਂ ਹੀ ਰਿਸ਼ਤੇਦਾਰਾਂ ਨੇ ਕੀਤਾ, ਇਹਨੂੰ ਤਾਂ ਵਿਆਹ ਤੇ ਜਾਣ ਦੀ ਵੀ ਸੋਝੀ ਨਹੀਂ ਸੀ, ਪਤਾ ਨਹੀਂ ਸੀ ਵੀ ਇਹ ਮੇਰਾ ਜਵਾਈ ਆ। ਇਹਦੀ ਉਹ ਨਾ ਉਸ ਸਮੇਂ ਦੇ ਵਿੱਚ ਹੀ 6 ਸਾਲਾਂ 'ਚ ਹੀ ਇਹ ਵੇਦੂ ਦਾ ਜਨਮ ਹੋਇਆ। ਵੇਦੂ ਨੂੰ ਵੀ ਆਪਣੀ ਨਾਨੀ ਨੂੰ ਦੇਖਦਾ ਤੇ ਡਰ ਜਾਂਦਾ। ਤੇ ਇੱਕ ਦਿਨ ਸਾਨੂੰ ਵੀਡੀਓ ਆਉਂਦੀ ਆ, ਸਾਨੂੰ ਕੋਈ ਦੱਸਦਾ ਵੀ ਰਾਜਪੁਰੇ ਸ਼ਹਿਰ ਦੇ ਵਿੱਚ ਆਫੀਸਰ ਕਲੋਨੀ, ਜਿੱਥੇ ਅਫਸਰਾਂ ਦੀ ਕਲੋਨੀ ਦੇ ਵਿੱਚ ਇੱਕ ਭੈਣ ਘਰ ਦੇ ਵਿੱਚ ਬੰਦ ਆ, ਹਾਲਾਤ ਬਹੁਤ ਮਾੜੇ ਆ। 6 ਸਾਲਾਂ ਦਾ ਉਹ ਕਮਰੇ ਦੇ ਅੰਦਰ ਕੋਈ ਗਿਆ ਨਹੀਂ, ਨਾ ਉਹ ਬਾਹਰ ਆਉਂਦੀ ਆ ਤੇ ਨਾ ਹੀ ਉਹ ਅੰਦਰ ਵੜਨ ਦਿੰਦੀ ਹੈਗੀ। ਤੇ ਜਦੋਂ ਅਸੀਂ ਉੱਥੇ ਗਏ, ਟਿੰਕੂ ਵੀ ਉੱਥੇ ਆਪਣੀ ਮਜਬੂਰੀ ਦੇ ਵਿੱਚ ਖੜਾ ਸੀ ਤੇ ਉੱਥੇ ਟਿੰਕੂ ਦੀ ਭੈਣ, ਤੇਰਾ ਨਾਂ ਕੀ ਭੈਣੇ? ਸ਼ਿਵਾਨੀ, ਸੌਰੀ ਮੈਂ ਭੁੱਲ ਗਿਆ। ਤੇ ਸ਼ਿਵਾਨੀ ਵੀ, ਸ਼ਿਵਾਨੀ ਦੇ ਸਹੁਰਿਆਂ ਦਾ ਘਰ ਵੀ ਉੱਥੋਂ ਥੋੜਾ ਅੱਧਾ ਪੌਣਾ ਕਿਲੋਮੀਟਰ ਦੂਰ ਰੋਟੀ ਬਣਾ ਕੇ ਘਰੋਂ ਭੇਜ ਦਿੰਦੀ ਜਾਂ ਸ਼ਹਿਰ ਤੋਂ ਮੁੱਲ ਲਿਆ ਕੇ ਟਿੰਕੂ ਜਾਣ ਲੱਗਿਆ ਰੋਟੀ ਦੇ ਜਾਂਦਾ। ਪੜ੍ਹਾਈ ਵੀ ਬੰਦ ਹੋ ਗਈ, ਕਿਸੇ ਦੁਕਾਨ ਤੇ ਕੰਮ ਕਰਦਾ ਟਿੰਕੂ। ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਜਿਹੜੇ ਸੁਪਨੇ ਸੀ ਵੀ ਉਸ ਘਰ ਨੂੰ ਮੈਂ ਚਲਾਉਂਗਾ, ਉਸ ਘਰ ਦੇ ਵਿੱਚ ਮੈਂ ਸਾਰੀਆਂ ਆਪਣੀ ਮਾਂ ਦੀਆਂ ਖੁਸ਼ੀਆਂ, ਆਪਣੀ ਭੈਣ ਦੀਆਂ ਸਦਰਾਂ ਪੂਰੀਆਂ ਕਰੂੰਗਾ, ਉਹ ਵਿੱਚੇ ਹੀ ਰਹਿ ਗਈਆਂ ਕਿਤੇ ਨਾ ਕਿਤੇ। ਪਰ ਸਮਾਂ ਬੀਤਦਾ ਗਿਆ, 6 ਸਾਲਾਂ ਬਾਅਦ ਗੁਰੂ ਨੇ ਕਿਰਪਾ ਕੀਤੀ, ਅਸੀਂ ਉੱਥੇ ਪਹੁੰਚੇ। ਬੜੀ ਮੁਸ਼ੱਕਤ ਦੇ ਨਾਲ ਭੈਣ ਬਿਮਲਾ ਨੂੰ ਉੱਥੋਂ ਅੰਦਰੋਂ ਲੈ ਕੇ ਆਏ, ਕੱਢ ਕੇ ਬਾਹਰ, ਤੇ ਇਲਾਜ ਸ਼ੁਰੂ ਹੋਇਆ। ਬਿਮਲਾ ਭੈਣ ਅੱਜ ਹੋਰ ਕੱਲ੍ਹ ਹੋਰ ਠੀਕ ਹੁੰਦਿਆਂ ਲੱਗ ਤਾਂ ਸਾਲ ਡੇਢ ਸਾਲ ਗਿਆ ਤੇ ਪਰ ਮੇਰੀ ਭੈਣ ਜਮਾਂ ਸਾਡੇ ਨਾਲ ਪੂਰੇ ਵਧੀਆ ਤਰੀਕੇ ਨਾਲ ਸੇਵਾ ਕਰਾਉਣ ਲੱਗ ਗਏ, ਬਿਲਕੁਲ ਤੰਦਰੁਸਤ ਹੋ ਗਏ। ਬੱਚਿਆਂ ਦਾ ਸਪੋਰਟ ਬਹੁਤ ਮਿਲਿਆ, ਟਿੰਕੂ ਵੀ ਨਾਲ ਹੀ ਰਹਿਣ ਲੱਗ ਗਿਆ ਇੱਥੇ। ਟਿੰਕੂ ਨੇ ਸਾਡੇ ਨਾਲ ਸੇਵਾ ਕਰਾਉਣੀ ਸ਼ੁਰੂ ਕਰਤੀ। ਮਾਂ ਤਾਂ ਠੀਕ ਹੋ ਕੇ ਘਰ ਚਲੇ ਗਈ ਵਾਪਸ 2 ਸਾਲਾਂ ਬਾਅਦ, ਪਰ ਟਿੰਕੂ ਨੇ ਸੁਪਨਿਆਂ ਦੇ ਘਰ ਨੂੰ ਅਪਣਾ ਲਿਆ ਸੀ। ਟਿੰਕੂ ਨੇ ਸਿਰ ਤੇ ਦਸਤਾਰ ਸਜਾ ਲਈ ਸੀ। ਟਿੰਕੂ ਨੇ ਮਰੀਜ਼ਾਂ ਦੀ ਸੇਵਾ ਕਰਨੀ ਸ਼ੁਰੂ ਕਰਤੀ। ਦੀਪਕ ਹਸਪਤਾਲ ਦੇ ਵਿੱਚ ਸਾਡੇ ਜਿੰਨੇ ਵੀ ਮਰੀਜ਼ ਦਾਖਲ ਹੁੰਦੇ, ਉਹਨਾਂ ਦੀ ਸੇਵਾ ਸੰਭਾਲ ਟਿੰਕੂ ਹਸਪਤਾਲ 'ਚ ਕਰਦਾ। ਹੁਣ ਵੀ ਸੁਪਨਿਆਂ ਦੇ ਹਸਪਤਾਲ ਦੇ ਅੰਦਰ ਟਿੰਕੂ ਹਸਪੀਟਲ ਦੇ ਵਿੱਚ ਡਿਊਟੀ ਨਿਭਾ ਰਿਹਾ। ਆਪਣੀ ਮੰਮੀ ਕੋਲੇ ਜਾਂਦਾ, ਸ਼ਨੀਵਾਰ ਐਤਵਾਰ ਉੱਥੇ ਜਾ ਕੇ ਫਿਰ ਮੁੜ ਆਉਂਦਾ। ਮੰਮੀ ਆਪਣੀ ਬੇਟੀ ਦੇ ਕੋਲੇ ਉੱਥੇ ਰਹਿ ਕੇ ਦੋਨੋਂ ਮਾਵਾਂ ਧੀਆਂ ਉਸ ਘਰ ਨੂੰ ਦੁਬਾਰਾ ਤੋਂ ਰਹਿਣ ਯੋਗ ਬਣਾ ਰਹੀਆਂ ਨੇ। ਉਸ ਘਰ ਦਾ ਰੰਗ ਕਰਾ ਕੇ ਉਹਦੇ ਅੰਦਰ ਪੱਖੇ, ਕੂਲਰ, ਬੈੱਡ, ਟੈਲੀਵਿਜ਼ਨ, ਫਰਿੱਜ, ਜੋ ਚੀਜ਼ਾਂ ਦੀ ਜ਼ਰੂਰਤ ਸੀ ਉਹ ਥੋੜ੍ਹੀਆਂ ਥੋੜ੍ਹੀਆਂ ਕਰਕੇ ਉਹਦੇ ਵਿੱਚ ਅਸੀਂ ਲਗਾਉਂਦੇ ਜਾ ਰਹੇ ਹਾਂ। ਤੇ ਉਹ ਘਰ ਦੁਬਾਰਾ ਫੇਰ ਤੋਂ, ਜਿਵੇਂ ਉਸ ਘਰ 'ਚ ਇੱਕ ਦਿਨ ਬਿਮਲਾ ਭੈਣ ਵਿਆਹ ਕੇ ਆਈ ਸੀ, ਉੱਥੇ ਇੱਕ ਦਿਨ ਬਿਮਲਾ ਭੈਣ ਦੀ ਨੂੰਹ ਵਿਆਹ ਕੇ ਆਊ ਤੇ ਬਿਮਲਾ ਭੈਣ ਉੱਥੇ ਪਾਣੀ ਵਾਰਨੇ ਕਰੂਗੀ, ਹੈ ਨਾ? ਪਾਣੀ ਵਾਰ ਬੰਨੇ ਦੀ ਏ ਮਾਏ ਨੀ ਬੰਨਾ ਬੰਨੀ ਬਾਹਰ ਖੜੇ। ਠੀਕ ਆ, thank you, ਧੰਨਵਾਦ।
ਇਹ ਤੁਹਾਡਾ ਹੀ ਹੈ।
ਲਿਆ ਮੈਨੂੰ ਦੇ ਦਿਓ। ਤੇ ਬਸ ਅਰਦਾਸ ਕਰਿਓ, ਇਹ ਸੁਪਨਿਆਂ ਦੀ ਦੁਨੀਆ ਦੇ ਵਿੱਚ ਅਸੀਂ ਇਸੇ ਤਰ੍ਹਾਂ ਸੁਪਨਿਆਂ ਨੂੰ ਮਾਣਦੇ ਰਹੀਏ। ਮੇਰੀ ਭੈਣ ਬਿਮਲਾ ਨੂੰ ਬਾਬਾ ਜੀ ਇੰਨੀ ਹਿੰਮਤ ਬਖਸ਼ਣ ਵੀ ਆਪਣੇ ਪੁੱਤ ਦੇ ਨਾਲ, ਆਪਣੇ ਪੋਤੇ ਪੋਤੀਆਂ ਦੇ ਨਾਲ, ਦੋਹਤਿਆਂ ਦੇ ਨਾਲ, ਦੋਹਤੀਆਂ ਦੇ ਨਾਲ ਚੰਗਾ ਜੀਵਨ ਬਤੀਤ ਕਰੇ। ਇਹ ਸਭ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਦਾ ਅਸਰ। waheguru ਜੀ ਕਾ ਖਾਲਸਾ, waheguru ਜੀ। ਬਹੁਤ ਸ਼ੁਕਰੀਆ ਭੈਣੇ, ਸਾਡੇ ਕੋਲ ਤੁਸੀਂ ਆਏ, ਬਹੁਤ ਬਹੁਤ ਧੰਨਵਾਦ।